ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਦੀਪ ਸਿੰਘ ਚੀਮਾ, ਮੇਰੇ ਨਾਲ ਮੇਰੇ ਦੋਸਤ ਲਵੀ ਧਨੌਲੇ ਤੋਂ ਤੇ ਬਲਵਿੰਦਰ ਸਿੰਘ ਚਹਿਲ ਚਿੜੀ ਮਿਸਤਰੀ। ਅਸੀਂ ਆਏ ਸੀ ਜੀ ਬੜਬਰ ਬੀੜ 'ਚ ਆਪਣੇ ਬੂਟੇ ਲੈਣ ਵਾਸਤੇ, ਧਨੌਲੇ 'ਚ ਲਾਉਣ ਵਾਸਤੇ, ਜਿਹੜਾ ਆਪਾਂ ਵਿਚਾਰ ਬਣਾਇਆ ਸੀਗਾ। ਇੱਥੇ ਆ ਕੇ ਕੋਈ ਅਫਸਰ ਇੱਥੇ ਮੁਲਾਜ਼ਮ ਮੌਜੂਦਾ ਤਾਂ ਹੈ ਨਹੀਂ ਸੀਗਾ ਤੇ ਲੇਡੀ ਸੀਗੀਆਂ, ਉਹ ਕਹਿੰਦੀਆਂ ਵੀ ਇੱਥੇ ਬੂਟੇ ਤਾਂ ਦੇਣੇ ਬੰਦ ਕਰਤੇ। ਚਲੋ ਅਸੀਂ ਉਹਨਾਂ ਤੋਂ ਨੰਬਰ ਲਿਆ ਇਹਨਾਂ ਦੇ ਕਿਸੇ ਮੁਲਾਜ਼ਮ ਦਾ, ਬਾਬੂ ਦਾ, ਤੇ ਉਹਦੇ ਨਾਲ ਗੱਲ ਕੀਤੀ ਤਾਂ ਉਹ ਇਹ ਗੱਲ ਕਹਿ ਰਿਹਾ, ਕਹਿੰਦਾ ਵੀ ਸਰਕਾਰ ਨੇ ਫ੍ਰੀ ਬੂਟੇ ਦੇਣੇ ਬੰਦ ਕਰਤੇ, ਤੁਹਾਨੂੰ ਬਰਨਾਲੇ ਵਣ ਵਿਭਾਗ ਦੇ ਦਫ਼ਤਰ ਜਾਣਾ ਪਊਗਾ, ਉੱਥੇ ਜਾ ਕੇ ਗੱਲ ਕਰੋ ਵੀ ਕਿੰਨੇ ਰੁਪਏ ਬੂਟਾ ਦੇਣਗੇ, ਫਿਰ ਤੁਸੀਂ ਉੱਥੇ ਪੈਸੇ ਜਮ੍ਹਾਂ ਕਰਵਾਓ, ਪੈਸੇ ਜਮ੍ਹਾਂ ਕਰਵਾ ਕੇ ਫਿਰ ਸੰਗਰੂਰ ਜਾ ਕੇ ਤੁਹਾਨੂੰ ਉਹ ਰਸੀਦ ਲਿਆ ਕੇ ਉੱਥੇ ਚਲਾਨ ਬਣਵਾਉਣਾ ਪਊਗਾ, ਚਲਾਨ ਬਣਵਾ ਕੇ ਫਿਰ ਪਰਮਿਟ ਮਿਲੂਗਾ, ਫਿਰ ਤੁਹਾਨੂੰ ਇੱਥੋਂ ਬੜਬਰੋਂ ਤੁਹਾਨੂੰ ਦੁਬਾਰਾ ਫਿਰ ਆ ਕੇ ਇੱਥੋਂ ਫਿਰ ਬੂਟੇ ਮਿਲਣਗੇ ਉਸ ਹਿਸਾਬ ਨਾਲ।
ਸੰਗਰੂਰੋਂ ਫੇਰ ਪਰਮਿਟ ਮਿਲੂ, ਪਰਮਿਟ ਮਿਲੂ। ਹੂੰ।
ਦੇਖੋ ਜੀ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਪੰਜਾਬ ਨੂੰ ਹਰਿਆ ਭਰਿਆ ਬਣਾਓ ਤੇ ਦੂਜੇ ਪਾਸੇ ਭਕਾਈ ਕਿੰਨੀ ਕਰਵਾ ਰਹੀ ਆ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਵਾਸਤੇ। ਇਹ ਫੋਕਾ ਹੀ ਹਮਦਰਦ ਬਣਦਾ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਪੰਜਾਬ ਦਾ ਫੋਕਾ ਹਮਦਰਦ ਬਣਦਾ, ਪੱਲੇ ਕੁਛ ਨਹੀਂ ਇਹਦੇ। ਇਹ ਤਾਂ ਪੰਜਾਬ ਦੇ ਉਲਟ ਹੋਇਆ ਖੜਾ।
ਬੂਟੇ ਵੀ ਹਰੇ ਮੁੱਲ ਵੇਚਣ ਲੱਗ ਗਏ।
ਅੱਜ ਤੱਕ ਪੰਜਾਬ 'ਚ ਕਦੇ ਬੂਟਾ ਮੁੱਲ ਨਹੀਂ ਸੀ ਮਿਲਿਆ, ਬੂਟਿਆਂ ਦਾ ਤਾਂ ਪ੍ਰਸ਼ਾਦ ਤੱਕ ਮਿਲਦਾ ਸੀਗਾ। ਇਹ ਅੱਜ ਹੁਣ ਇੱਥੇ ਸਰਕਾਰੀ ਬੀੜ ਆ ਗਈ ਬੜਬਰ, ਇੱਥੋਂ ਬੂਟੇ ਕਹਿੰਦੇ ਮੁੱਲ ਮਿਲਣਗੇ, ਉਹ ਵੀ ਪਹਿਲਾਂ ਬਰਨਾਲੇ ਦਫ਼ਤਰ ਜਾ ਕੇ ਪੈਸੇ ਜਮ੍ਹਾਂ ਕਰਵਾਓ, ਫਿਰ ਸੰਗਰੂਰ ਜਾਓ, ਸੰਗਰੂਰ ਜਾ ਕੇ ਰਸੀਦ ਫੜਾਓ, ਉੱਥੋਂ ਚਲਾਨ ਬਣੂਗਾ, ਚਲਾਨ ਬਣ ਕੇ ਫਿਰ ਪਰਮਿਟ ਲੈ ਕੇ ਆਇਓ, ਫਿਰ ਇੱਥੇ ਆਇਓ, ਫਿਰ ਇੱਥੋਂ ਤੁਹਾਨੂੰ ਬੜਬਰੋਂ ਬੂਟੇ ਮਿਲਣਗੇ।
ਫੇਰ ਸੰਗਰੂਰ ਜਾਓ।
ਦੇਖੋ, ਤੇ ਇੰਨਾ ਟਾਈਮ ਕੌਣ ਕੱਢੂਗਾ ਇਸ ਵਾਸਤੇ? ਕਿੱਥੇ ਤੁਸੀਂ ਇੱਥੋਂ ਪਹਿਲਾਂ ਬੂਟੇ ਦਿੰਦੇ ਸੀਗੇ, ਹੁਣ ਵੀ ਬੂਟੇ ਦਿਓ। ਤੇ ਜੇ ਕਿਸੇ ਕੋਲੇ ਸੁਝਾਅ ਹੈ ਬਾਈ, ਕਿਸੇ ਪਾਸੇ ਬੂਟੇ ਮਿਲਦੇ ਨੇ ਤਾਂ ਸਾਨੂੰ ਜ਼ਰੂਰ ਦੱਸਿਓ, ਕਮੈਂਟ ਕਰਿਓ, ਅਸੀਂ ਲਿਆ ਕੇ ਅਸੀਂ ਲਾ ਦਿਆਂਗੇ ਧਨੌਲੇ 'ਚ।
ਜ਼ਰੂਰ ਦੱਸੋ, ਅਸੀਂ ਲਿਆ ਕੇ ਲਾਈਏ।
ਅਸੀਂ ਲਾਉਣਾ ਚਾਹੁੰਦੇ ਹਾਂ ਧਨੌਲੇ ਨੂੰ, ਹਰਿਆ ਭਰਿਆ ਬਣਾਉਣਾ ਚਾਹੁੰਦੇ ਹਾਂ, ਪਰ ਭਗਵੰਤ ਮਾਨ ਨੇ ਤਾਂ ਪਹਿਲਾਂ ਹੀ ਸਾਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਕੰਮ ਰੋਕਤਾ ਸਾਡਾ। ਤੇ ਜੇ ਕਿਸੇ ਦੇ ਸੰਪਰਕ 'ਚ ਬਾਈ ਕਿਤੇ ਬੂਟੇ ਪਏ ਆ, ਮਿਲਦੇ ਆ, ਕਿੱਕਰ ਨੂੰ ਛੱਡ ਦਿਓ, ਟਾਹਲੀ ਹੋਵੇ, ਬਰਮਾ ਡੇਕ ਹੋਵੇ, ਨਿੰਮ ਹੋਵੇ, ਅੰਬ ਹੋਵੇ, ਕੋਈ ਵੀ ਬੂਟਾ ਹੋਵੇ, ਬਸ ਸਾਨੂੰ ਦੱਸੋ, ਅਸੀਂ ਲੈ ਆਵਾਂਗੇ।
ਨਿੰਮ, ਅੰਬ।
ਇੱਧਰ ਉੱਧਰ ਜੇ ਕਿਤੇ ਪਏ ਨੇ ਤਾਂ ਲਿਆ ਕੇ ਅਸੀਂ ਧਨੌਲੇ 'ਚ ਹੀ ਲਾਉਣੇ ਨੇ, ਅਸੀਂ ਲਾ ਦਿਆਂਗੇ। ਤੇ ਦੱਸਿਓ ਜ਼ਰੂਰ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਆਹ ਬੂਟੇ ਵੀ ਬਹੁਤ ਪਏ, ਕਹਿੰਦੇ ਸੀ ਦੇਣੇ ਮੁੱਲ ਆ। ਆਹ ਪਏ ਆ, ਆਹ ਦੇਖੋ, ਆਹ ਟਾਹਲੀ ਆ, ਉੱਧਰ ਟਾਹਲੀ ਆ, ਆਹ ਸਾਰੇ ਬੂਟੇ ਬੂਟੇ ਪਏ ਆ, ਪਰ ਦੇਣੇ ਕਹਿੰਦੇ ਅਸੀਂ ਮੁੱਲ ਆ, ਫ੍ਰੀ ਕੋਈ ਨਹੀਂ ਦੇਣਾ। ਸਰਕਾਰ ਨੇ ਬੰਦ ਕਰਤਾ ਫ੍ਰੀ ਦੇਣਾ ਕਹਿੰਦੇ ਜੀ। ਆਹ ਹਾਲ ਨੇ ਭਗਵੰਤ ਮਾਨ ਸਰਕਾਰ ਦੇ।